ਇਹ ਜੀ ਸਾਡੇ ਇੱਥੇ ਦਾ ਮੇਨ ਨਸ਼ਾ ਤਸਕਰ ਹੈ ਜੀ ਦੇਵਰਾਜ ਦੇਬੀ, ਜੋ ਕਿ ਅਸੀਂ ਮੇਰਾ ਖਿਆਲ ਹੈ ਕਿ ਬਚਪਨ ਤੋਂ ਦੇਖਦੇ ਆਨੇ ਇਹੀ ਕੰਮ ਕਰਦਾ ਜੀ। ਇਹਦੀ ਸਾਰੀ ਫੈਮਿਲੀ, ਇਹਨਾਂ ਦੇ ਸਾਰਿਆਂ ਤੇ ਪੰਜ ਪੰਜ ਸੱਤ ਸੱਤ ਦਸ ਦਸ ਪਰਚੇ ਆ ਜੀ। ਤਾਂ ਕਰਕੇ ਅਸੀਂ ਸਰਕਾਰ ਦਾ, ਪ੍ਰਸ਼ਾਸਨ ਦਾ ਬੜਾ ਧੰਨਵਾਦ ਕਰਦੇ ਹਾਂ ਵੀ ਮੋਟਾ ਨਸ਼ਾ ਤਸਕਰ ਸੀਗਾ ਇਹ, ਛੋਟੇ ਮੋਟੇ ਤੇ ਕਾਰਵਾਈਆਂ ਹੋਈਆਂ, ਪਹਿਲੀ ਵਾਰੀ ਕਿ ਤਗੜੇ ਨਸ਼ਾ ਤਸਕਰ ਤੇ ਹੋਈ ਹੈ ਜੀ। ਨਸ਼ਾ ਵੇਚ ਕੇ ਇਹਨਾਂ ਨੇ ਪ੍ਰਾਪਰਟੀ ਬਣਾਈ ਆ, ਹੋਰ ਇਹਨਾਂ ਦਾ ਕੋਈ ਕੰਮ ਨਹੀਂ। ਇਹ ਤਾਂ ਚੈੱਕ ਕੀਤਾ ਜਾਵੇ ਕਿੱਥੋਂ ਇਹਨਾਂ ਕੋਲ ਪੈਸੇ ਆਉਂਦੇ, ਖੇਤ ਬਣਾਏ ਹੋਏ ਆ, ਟਰੈਕਟਰ ਟਰਾਲੀਆਂ ਸਾਰਾ ਕੁਝ, ਗੱਡੀਆਂ ਹਰੇਕ ਦੇ ਘਰ ਚਾਰ ਚਾਰ ਪੰਜ ਪੰਜ ਗੱਡੀਆਂ ਖੜੀਆਂ, ਗੱਡੀਆਂ ਵੀ ਟੌਪ ਮਾਡਲ, ਕੋਈ ਨਹੀਂ ਮਾੜੀ ਧੀੜੀ।
ਪਾਪ ਦੀ ਕਮਾਈ ਜਿਹੜੀ ਅੱਜ ਢਹਿ ਢੇਰੀ ਹੋ ਗਈ ਆ।
ਬਿਲਕੁਲ ਜੀ ਬਿਲਕੁਲ। ਦੇਖੋ ਹੱਲੇ ਇੱਕ ਤੇ ਚੱਲਿਆ ਜੀ, ਦਸ ਬੰਦੇ ਦੀ ਲਿਸਟ ਸਾਨੂੰ ਉਹਨਾਂ ਨੇ ਕਿਹਾ ਸੀ ਵੀ ਦਸ ਬੰਦੇ ਦੀ ਲਿਸਟ ਦਿੱਤੀ ਆ, ਉਹਨਾਂ ਦੇ ਹੋਊਗਾ ਕਾਰਵਾਈ ਹੋਊਗੀ। ਇੱਕ ਚੱਲਿਆ, ਬੜਾ ਧੰਨਵਾਦ ਕਰਦੇ ਆ, ਪਰ ਇੱਥੇ ਬਸ ਨਾ ਹੋ ਜਾਵੇ, ਬਾਕੀਆਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਆ।
ਸੋ ਅੱਜ ਪਿੰਡ ਔੜ ਦੇ ਵਿੱਚ ਜਿਹੜਾ ਤੁਸੀਂ ਦੇਖ ਸਕਦੇ ਹੋ ਪੰਜਾ ਪੀਲਾ ਪੰਜਾ, ਜਿਹੜਾ ਮਾਨ ਸਰਕਾਰ ਵੱਲੋਂ ਨਸ਼ਿਆਂ ਦੇ ਵਿਰੁੱਧ ਜਿਹੜੀ ਇੱਕ ਜੰਗ ਛਿੜੀ ਗਈ ਸੀ, ਨਸ਼ੇ ਵਿਰੁੱਧ ਜੰਗ, ਉਸ ਨੂੰ ਇੱਕ ਹੋਰ ਜਿਹੜਾ ਹੁਲਾਰਾ ਮਿਲਿਆ, ਕਿਉਂਕਿ ਜਿਹੜਾ ਨਸ਼ਾ ਤਸਕਰ ਨਸ਼ੇ ਵੇਚ ਕੇ ਜਿਹਨੇ ਇਹ ਪ੍ਰਾਪਰਟੀ ਬਣਾਈ ਸੀ ਔਰ ਨਜਾਇਜ਼ ਕਬਜ਼ੇ ਕੀਤੇ ਗਏ ਸੀ, ਉਸ ਦੀ ਪ੍ਰਾਪਰਟੀ ਦੇ ਅੱਜ ਪੀਲਾ ਪੰਜਾ ਚੱਲਿਆ। ਸਾਡੇ ਨਾਲ ਪਿੰਡ ਦੇ ਵਾਸੀ ਨੇ ਸਾਜਨ ਜੀ, ਜਿਨ੍ਹਾਂ ਨੇ ਇਸ ਮੁਹਿੰਮ ਨੂੰ ਅੱਗੇ ਤੋਰਨ ਲਈ ਬਹੁਤ ਚਿਰ ਤੋਂ, ਲੰਬੇ ਦੇਰ ਤੋਂ ਸੰਘਰਸ਼ ਵਿੱਢਿਆ ਹੋਇਆ ਸੀ। ਅੱਜ ਲੱਗਦਾ ਇਹਨਾਂ ਨੂੰ ਕੋਈ ਰਾਹਤ ਮਿਲੀ। ਆਪਾਂ ਜਾਣਾਂਗੇ ਕਿ ਜਿਹੜਾ ਬੰਦਾ ਇਹ ਕੌਣ ਸੀ, ਇਹ ਕੌਣ ਬੰਦਾ ਜਿਹਦੀ ਇਹ ਪ੍ਰਾਪਰਟੀ ਢਾਈ ਗਈ ਆ।
ਇਹ ਜੀ ਸਾਡੇ ਇੱਥੇ ਦਾ ਮੇਨ ਨਸ਼ਾ ਤਸਕਰ ਹੈ ਜੀ ਦੇਵਰਾਜ ਦੇਬੀ, ਜੋ ਕਿ ਅਸੀਂ ਮੇਰਾ ਖਿਆਲ ਹੈ ਕਿ ਬਚਪਨ ਤੋਂ ਦੇਖਦੇ ਆਨੇ ਇਹੀ ਕੰਮ ਕਰਦਾ ਜੀ। ਇਹਦੀ ਸਾਰੀ ਫੈਮਿਲੀ, ਇਹਨਾਂ ਦੇ ਸਾਰਿਆਂ ਤੇ ਪੰਜ ਪੰਜ ਸੱਤ ਸੱਤ ਦਸ ਦਸ ਪਰਚੇ ਆ ਜੀ। ਜਿਹੜੀ ਇਹਦੀ ਫੈਮਿਲੀ ਫੈਮਿਲੀ ਇੱਥੇ ਅੱਠ ਦਸ ਜਿਹੜੀਆਂ ਵੇਚਦੀਆਂ, ਪਰ ਜਿਹੜੀ ਇਹਦੀ ਫੈਮਿਲੀ ਆ ਜੀ ਸਾਰਿਆਂ ਦੇ ਪਰਚੇ ਆ ਜੀ।
ਅੱਛਾ।
ਸਿਰਫ ਨਸ਼ਾ ਔਰ ਨਸ਼ਾ ਵੇਚਣ ਦਾ ਕੰਮ ਕਰਦੇ, ਤਾਂ ਕਰਕੇ ਇਹਨਾਂ ਨੇ ਆ ਕਬਜ਼ਾ ਕੀਤਾ ਹੋਇਆ ਸੀ, ਕਿਉਂਕਿ ਪੈਸੇ ਹੈਗੇ ਆ, ਧੱਕਾ ਕਰਦੇ ਸੀਗੇ ਰੇੜਾਂ ਤੇ, ਬਦਮਾਸ਼ੀ ਖਿਲਾਰਦੇ ਸੀਗੇ। ਮੇਰੇ ਤੇ ਵੀ ਹਮਲੇ ਕੀਤੇ ਕਈ ਇਹਨਾਂ ਨੇ, ਕਰਵਾਏ ਵੀ ਆ ਮੇਰੇ ਤੇ, ਮੇਰੇ ਕੋਲ ਪ੍ਰੂਫ ਵੀ ਪਿਆ ਜਿਹੜਾ ਬਾਰ-ਬਾਰ ਮੇਰੇ ਤੇ ਹਮਲੇ ਕਰਾਉਣ ਦੀ ਪਲੈਨਿੰਗ ਕਰਦੇ ਸੀ। ਤਾਂ ਕਰਕੇ ਅਸੀਂ ਸਰਕਾਰ ਦਾ, ਪ੍ਰਸ਼ਾਸਨ ਦਾ ਬੜਾ ਧੰਨਵਾਦ ਕਰਦੇ ਹਾਂ ਵੀ ਮੋਟਾ ਨਸ਼ਾ ਤਸਕਰ ਸੀਗਾ ਇਹ, ਛੋਟੇ ਮੋਟੇ ਤੇ ਕਾਰਵਾਈਆਂ ਹੋਈਆਂ, ਪਹਿਲੀ ਵਾਰੀ ਕਿ ਤਗੜੇ ਨਸ਼ਾ ਤਸਕਰ ਤੇ ਹੋਈ ਹੈ ਜੀ।
ਇਹ ਕਦੋਂ ਤੋਂ ਵੇਚਦਾ ਸੀ? ਤੁਸੀਂ ਤਾਂ ਜਿਵੇਂ ਦੱਸਿਆ ਬਚਪਨ ਤੋਂ। ਇਹਦੇ ਪਰਿਵਾਰ ਦੇ ਮੈਂਬਰ ਉਹ ਉਹ ਕੀ ਕੰਮ ਕਰਦੇ, ਕਿੰਨੇ ਪਰਿਵਾਰਕ ਮੈਂਬਰ ਆ?
ਦੇਖੋ ਜੀ, ਇਹ ਸੱਤ ਅੱਠ ਹੈਗੇ ਜੀ, ਸਾਰੇ ਨਸ਼ਾ ਹੀ ਵੇਚਦੇ ਆ। ਨਸ਼ਾ ਵੇਚ ਕੇ ਇਹਨਾਂ ਨੇ ਪ੍ਰਾਪਰਟੀ ਬਣਾਈ ਆ, ਹੋਰ ਇਹਨਾਂ ਦਾ ਕੋਈ ਕੰਮ ਨਹੀਂ। ਇਹ ਤਾਂ ਚੈੱਕ ਕੀਤਾ ਜਾਵੇ ਕਿੱਥੋਂ ਇਹਨਾਂ ਕੋਲ ਪੈਸੇ ਆਉਂਦੇ, ਖੇਤ ਬਣਾਏ ਹੋਏ ਆ, ਟਰੈਕਟਰ ਟਰਾਲੀਆਂ ਸਾਰਾ ਕੁਝ, ਗੱਡੀਆਂ ਹਰੇਕ ਦੇ ਘਰ ਚਾਰ ਚਾਰ ਪੰਜ ਪੰਜ ਗੱਡੀਆਂ ਖੜੀਆਂ, ਗੱਡੀਆਂ ਵੀ ਟੌਪ ਮਾਡਲ, ਕੋਈ ਨਹੀਂ ਮਾੜੀ ਧੀੜੀ। ਇਹ ਸਿਰਫ ਔਰ ਸਿਰਫ ਨਸ਼ਾ ਵੇਚਦੇ ਜੀ, ਹੋਰ ਕੋਈ ਕੰਮ ਨਹੀਂ। ਪਹਿਲਾਂ ਡੋਡੇ ਵੇਚਦੇ ਰਹੇ, ਚੋਰੀਆਂ ਕਰਦੇ ਰਹੇ, ਦਾਰੂ ਵੇਚਦੇ ਰਹੇ, ਹੁਣ ਚਿੱਟੇ ਦੁਆਲੇ ਰੱਜ ਕੇ ਹੋਏ ਸੀ। ਮੇਨ ਨਸ਼ਾ ਤੱਕ ਜੀ ਸਾਡੇ ਏਰੀਏ ਦਾ।
ਇਹ ਕਿੰਨਾ ਕਿੰਨਾ ਚਿਰ ਹੋ ਗਿਆ ਸਰਕਾਰ ਦੇ ਧਿਆਨ 'ਚ ਕਦੇ ਤੁਸੀਂ ਲਿਆਂਦਾ ਵੀ ਇਸ ਇਹ ਬੰਦਾ ਇੰਨੇ ਚਿਰ ਤੋਂ ਕੰਮ ਕਰ ਰਿਹਾ ਹੈ, ਕਿ ਸਰਕਾਰ ਨੇ ਕੋਈ ਐਕਸ਼ਨ ਲਿਆ ਪਹਿਲਾਂ?
ਦੇਖੋ ਜੀ, ਮੇਰੇ ਮੈਨੂੰ ਤਿੰਨ ਸਾਲ ਹੋ ਗਏ ਨਸ਼ਾ ਬੰਦ ਕਰਾਉਂਦਿਆਂ ਨੂੰ ਸਾਨੂੰ, ਸਾਡੀ ਕਮੇਟੀ ਨੂੰ। ਮੇਰਾ ਖਿਆਲ ਕਿ ਹਜ਼ਾਰਾਂ ਹੀ ਮੇਰੇ ਗਾਹਕ ਫੜੇ ਆ, ਵੀਡੀਓ Facebook ਤੇ ਪਾਈਆਂ ਆ, ਮੇਰੇ ਗਾਹਕ ਆ ਕੇ ਦੱਸਦੇ ਵੀ ਅਸੀਂ ਦੇਬੀ ਕੋਲ ਲੈ ਕੇ ਆਏ ਆ ਜੀ।
ਔਰ ਹਜ਼ਾਰਾਂ ਵਾਰੀ ਮੈਂ ਪ੍ਰਸ਼ਾਸਨ ਨੂੰ, ਸਾਰਿਆਂ ਨੂੰ, ਭਗਵੰਤ ਮਾਨ ਤੱਕ ਜੀ ਦੇ ਉੱਤੇ ਭੇਜ ਚੁੱਕੇ ਇਹਨਾਂ ਦੀ ਸਾਰੇ ਲਿਸਟ। ਕਈ ਵਾਰੀ, ਇੱਕ ਵਾਰੀ ਨਹੀਂ, ਮਿਲ ਵੀ ਚੁੱਕੇ ਆਪ ਵੀ ਇਹ ਨਸ਼ਾ ਤਸਕਰ ਸਾਡੇ ਬਹੁਤ ਹੱਦ ਤੋਂ ਟੱਪੇ ਪਏ, ਇਹਨਾਂ ਦਾ ਕੁਝ ਕਰੋ।
ਤੁਸੀਂ ਮਾਨ ਸਾਹਿਬ ਨੂੰ ਮਿਲੇ ਆ, ਲੱਗਦਾ ਵੀ ਅੱਜ ਉਹਦਾ ਕੋਈ ਅਸਰ ਹੋਇਆ, ਜਿਹੜਾ ਇਹ ਬੰਦਾ ਦੇ ਉੱਤੇ ਪੀਲਾ ਪੰਜਾ ਚੜਿਆ, ਉਹਦਾ ਮਕਾਨ ਢਹਿ ਗਿਆ, ਕਿਉਂਕਿ ਪਾਪ ਦੀ ਕਮਾਈ ਜਿਹੜੀ ਅੱਜ ਢਹਿ ਢੇਰੀ ਹੋ ਗਈ ਆ?
ਬਿਲਕੁਲ ਜੀ, ਬਿਲਕੁਲ। ਦੇਖੋ, ਹੱਲੇ ਇੱਕ ਤੇ ਚੱਲਿਆ ਜੀ, ਦਸ ਬੰਦੇ ਦੀ ਲਿਸਟ ਸਾਨੂੰ ਉਹਨਾਂ ਨੇ ਕਿਹਾ ਸੀ ਵੀ ਦਸ ਬੰਦੇ ਦੀ ਲਿਸਟ ਦਿੱਤੀ ਆ, ਉਹਨਾਂ ਦੇ ਹੋਊਗਾ, ਕਾਰਵਾਈ ਹੋਊਗੀ। ਇੱਕ ਚੱਲਿਆ, ਬੜਾ ਧੰਨਵਾਦ ਕਰਦੇ ਆ, ਪਰ ਇੱਥੇ ਬਸ ਨਾ ਹੋ ਜਵੇ, ਬਾਕੀਆਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਆ ਤਾਂ ਕਿ ਹੋਰ ਵੀ ਕੋਈ ਚੋਰਦਾ ਉਹਨੂੰ ਵੀ ਪਤਾ ਲੱਗੇ ਵੀ ਨਸ਼ੇ ਦੀ ਕਮਾਈ ਨਾ ਕਰਾਂਗੇ ਤਾਂ ਕੀ ਹਸ਼ਰ ਹੋਊਗਾ।
ਤੇ ਕਿੰਨੀ ਕੁ ਇਹਦੇ ਮਾਮਲੇ ਦਰਜ ਹੈ, ਕਿੰਨੀ ਕੁ ਵਾਰੀ ਜੇਲ੍ਹ 'ਚ ਚੁੱਕਾ ਹੈ?
ਇਹ ਜੇਲ੍ਹ ਪੰਜ ਛੇ ਵਾਰੀ ਤਾਂ ਮੈਂ ਖੁਦ ਨੂੰ ਪਤਾ ਹੀ ਜਾ ਗਿਆ ਜੇਲ੍ਹ 'ਚ। ਜੇਲ੍ਹ ਦੇ ਵਿੱਚ ਜਾਂਦੇ ਆ, ਉੱਥੇ ਐਸ਼ ਕਰਦੇ, ਅੰਦਰ ਵੀ ਇਹਨਾਂ ਨੂੰ ਕੋਈ ਇੱਦਾਂ ਦਾ ਜੇਲ੍ਹ 'ਚ ਨਹੀਂ ਜੀ, ਪੂਰੀ ਮੌਜ ਕਰਦੇ, ਪੈਸਾ ਖਰਚਦੇ ਆ ਜੀ।
ਜੇ ਜੇ ਤੁਸੀਂ ਕਹਿੰਦੇ ਬਚਪਨ ਤੋਂ ਵੇਚਦਾ, ਪਹਿਲਾਂ ਇੰਨੀਆਂ ਸਰਕਾਰਾਂ ਰਹੀਆਂ, ਇੰਨੀਆਂ ਪੰਚਾਇਤਾਂ ਰਹੀਆਂ, ਕਦੇ ਕੋਈ ਕਾਰਵਾਈ ਕਿਉਂ ਨਹੀਂ ਹੋਈ?
ਨਹੀਂ, ਕਦੀ ਵੀ ਨਹੀਂ ਹੋਈ ਜੀ ਕਾਰਵਾਈ। ਤਾਂ ਹੀ ਤਾਂ ਹੀ ਧੰਨਵਾਦ ਕਰਦੇ ਸਰਕਾਰ ਦਾ, ਕਦੀ ਕਾਰਵਾਈ ਕੀਤੀ ਨਹੀਂ ਪਹਿਲਾਂ ਕਿਸੇ ਨੇ ਅੱਜ ਤੱਕ। ਹੁਣ ਪ੍ਰਸ਼ਾਸਨ ਦਾ, ਸਰਕਾਰ ਦਾ ਤਾਂ ਹੀ ਅਸੀਂ ਵਾਰ-ਵਾਰ ਧੰਨਵਾਦ ਕਰਦੇ ਹਾਂ, ਸ਼ੁਕਰ ਆ ਵੀ ਕੁਝ ਹੋਣਾ ਸ਼ੁਰੂ ਹੋਇਆ। ਢਾਈ ਤਿੰਨ ਸਾਲ ਤੋਂ ਅਸੀਂ ਰੌਲਾ ਪਾਉਂਦੇ ਪਏ, ਇਹਨਾਂ ਨੇ ਗਾਹਕ ਫੜਦੇ ਪਏ, ਰੋਜ਼ ਰੋਜ਼ Facebook ਤੇ ਪਾਉਂਦੇ ਇਹਨਾਂ ਨੇ ਗਾਹਕ। ਮੁ- ਤੁਸੀਂ ਇੱਥੇ ਹਾਲ ਦੇਖੋ, ਆਹ ਨਾਲ ਸਿਵੇ ਆ ਜੀ ਆ ਬਿਲਕੁਲ ਇੱਥੇ ਸਿਵਿਆਂ 'ਚੋਂ ਦੇਖੋ ਵੀਡੀਓ ਕਿੰਨੀਆਂ ਚੱਕ ਚੱਕ ਕੇ ਮੁੰਡੇ ਐਂਬੂਲੈਂਸ 'ਚ ਪਾ ਕੇ ਭੇਜੇ, ਟੀਕਾ ਲਾ ਕੇ ਉੱਥੇ ਹੀ ਬੰਦੇ ਡਿੱਗ ਜਾਂਦੇ ਆ, ਚੱਕ ਚੱਕ ਕੇ ਐਂਬੂਲੈਂਸ 'ਚ ਭੇਜਦੇ ਆ ਜੀ। ਪਰ ਇਹਨਾਂ ਲੋਕਾਂ ਨੂੰ ਕੋਈ ਸ਼ਰਮ ਨਹੀਂ।
ਕਿ- ਕਿੱਥੋਂ ਲਿਆਉਂਦੇ ਸੀ ਕਿ ਮਤਲਬ ਕੋਈ ਨਾ ਕੋਈ ਇਹਨਾਂ ਦਾ ਅੱਗੇ ਹੈੱਡ ਹੋਏਗਾ ਜਿੱਥੋਂ ਇਹ ਨਸ਼ਾ ਲਿਆਉਂਦੇ ਸੀ, ਜਿਹੜਾ ਵੇਚਦੇ ਸੀ, ਕੋਈ ਨਾ ਕੋਈ ਇਹਨਾਂ ਦਾ ਸਰ- ਸਰਗਨਾ ਹੋਏਗਾ।
ਦੇਖੋ ਜੀ, ਇਹ ਤਾਂ ਨਹੀਂ ਪਤਾ ਲੱਗਣ ਦਿੰਦੇ ਜਿਹੜੇ ਮੇਨ ਨਸ਼ਾ ਤਸਕਰ ਹੈ, ਨਹੀਂ ਸਾਨੂੰ ਕੀ ਪਤਾ ਲੱਗਣ ਦੇਣਾ, ਅਸੀਂ ਤਾਂ ਇੱਥੇ ਵੇਚਦੇ ਫਿਰਦੇ ਆ ਜੀ। ਆ ਕੋਠੀਆਂ ਪਿੱਛੇ ਦੇ ਲੋ ਕਿੱਡੀਆਂ ਵੱਡੀਆਂ ਵੱਡੀਆਂ, ਗਰੁੱਪ ਦੇ ਵਿੱਚ ਸਾਰੇ ਕਬਜ਼ੇ ਕਰਕੇ ਬੈਠੇ ਜੀ।
ਪੁਲਿਸ ਵੱਲੋਂ ਪੁਲਿਸ ਵੱਲੋਂ ਕਦੇ ਕੋਈ ਕਾਰਵਾਈ ਨਹੀਂ ਸੀ ਹੋਈ?
ਦੇਖੋ ਜੀ, ਪੁਲਿਸ ਵੱਲੋਂ ਜੇ ਮਾੜੀ ਮੋਟੀ ਹੁੰਦੀ, ਉੱਤੋਂ ਦਬਾਅ ਪੈ ਜਾਂਦਾ ਜੀ। ਕਾਰਵਾਈਆਂ ਤਾਂ ਇੱਦਾਂ ਜਿੱਦਣ ਕਾਸ ਆਪਰੇਸ਼ਨ ਵਾਲੇ ਆਉਂਦੇ ਹੀ, ਜਿੰਦੇ ਲੱਗੇ ਹੁੰਦੇ ਹੀ, ਭੱਜੇ ਹੁੰਦੇ ਹੀ, ਕੋਈ ਨਾ ਕੋਈ ਇਹਨਾਂ ਨੂੰ ਦੱਸ ਦਿੰਦਾ ਸੀਗਾ।
ਤੇ ਅੱਜ ਕਿਵੇਂ ਦੇਖਦੇ ਹੋ, ਅੱਜ ਕਿੰਨਾ ਕੁ ਮਨ ਨੂੰ ਹੋਇਆ ਵੀ ਮੈਂ ਜਿਹੜੀ ਮੁਹਿੰਮ ਚੱਲੀ ਸੀ, ਮੈਂ ਅ, ਪਹੁੰਚ ਸਰਕਾਰ ਤੱਕ ਕੀਤੀ ਸੀ, ਮੇਰੀ ਆਵਾਜ਼ ਸੁਣੀ ਗਈ ਔਰ ਇੱਕ ਇਹ ਪੀਲਾ ਪੰਜਾ ਚੱਲਣ ਨਾਲ ਲੱਗਦਾ ਵੀ ਔੜ ਦੇ ਵਿੱਚ ਹੁਣ ਥੋੜਾ ਜਿਹਾ ਰਾਹਤ ਮਿਲੂਗੀ?
ਦੇਖੋ ਜੀ, ਮੈਂ ਸੱਚਾਈ ਦੱਸਦਾ, ਜਦੋਂ ਮੈਨੂੰ ਪਤਾ ਲੱਗਾ ਮੈਂ ਕੋਰਟ ਵਿੱਚ ਸੀਗਾ। ਜਿਹੜੇ ਦੋ ਨਸ਼ਾ ਤਸਕਰਾਂ ਨੇ ਮੇਰੇ ਤੇ ਹਮਲਾ ਕੀਤਾ ਸੀਗਾ, ਉਹ ਕਦੀ ਤਰੀਕ ਤੇ ਨਹੀਂ ਆਏ, ਦੋ ਸਾਲ ਹੋ ਗਏ। ਉਹਨਾਂ ਦੇ ਗਿਆ ਸੀ, ਉੱਥੇ ਮੈਨੂੰ ਫੋਨ ਆਇਆ ਵੀ ਪੀਲਾ ਪੰਜਾ ਚੱਲਣ ਲੱਗਾ, ਮੈਂ ਆਇਆ ਔਰ ਸਰੀਰ ਖੁਸ਼ੀ ਨਾਲ ਕੰਬਦਾ ਪਿਆ ਵੀ ਸ਼ੁਕਰ ਆ ਮਾਲਕਾ, ਸਾਡੀ ਮਿਹਨਤ ਵੀ ਕਿਤੇ ਸਫਲ ਹੋਈ।
ਕਿਵੇਂ ਦੇਖਦੇ ਹੋ ਮਾਨ ਸਾਹਿਬ ਦੇ ਇਸ ਕਾਰਵਾਈ ਨੂੰ?
ਮਾਨ ਸਾਹਿਬ ਦੀ ਮੈਂ ਦੱਸਿਆ ਹੀ, ਫਿਲਹਾਲ ਬਹੁਤ ਵਧੀਆ, ਪਰ ਇੱਕ ਦਿਨ ਨਾ ਸਾਰਿਆਂ ਤੇ ਹੋਵੇ।